ਵੇਖੋ, ਇਹ ਅਣਪਛਾਤੇ ਕਿਹੜੇ ਆ? ਸਾਰੇ ਆਪਣੇ ਇੱਥੇ ਆਪਣੇ ਆਜ਼ਾਦੀ। ਹੁਣ ਆਹ ਵੇਖੋ, ਆਹ ਗੋਲੇ ਆ। ਹੁਣ ਸਾਡੇ ਕੋਲ ਗੋਲੇ ਤੇ ਹੈ ਨਹੀਂ ਜਿਹੜੇ ਅਸੀਂ ਛੱਡ ਲਾਂਗੇ, ਫਿਰ ਆਹ ਗੋਲੇ ਕਿੱਥੋਂ ਆ ਗਏ ਆ? ਤੇ ਮਾੜਾ ਮੋਟਾ ਇਹਨਾਂ ਨੂੰ ਵੀ ਸੋਚਣਾ ਚਾਹੀਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੈ ਇੱਥੇ ਸਰੂਪ ਆ, ਇਹ ਕੋਈ ਐਵੇਂ ਨਹੀਂ ਆਂਦਾ। ਜੇ ਤੁਸੀਂ ਸਮਝੋ ਕਿ ਇਦਾਂ ਆ, ਤੇ ਜੇ ਇਦਾਂ ਦਾ ਕੰਮ ਹੋਇਆ ਤਾਂ ਇੱਥੇ ਸੰਭਾਲਣ ਨੂੰ ਇਹਨਾਂ ਨੂੰ ਜਗ੍ਹਾ ਨਹੀਂ ਮਿਲਣੀ। ਵੀ 25 ਤਰੀਕ ਨੂੰ ਜਿਹੜੀ ਕਾਲ ਦਿੱਤੀ ਹੈ ਮਹਾਂ ਪੰਚਾਇਤ ਦੀ, ਉਹਦੇ ਵਿੱਚ ਆਪਾਂ ਸਾਰੇ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, ਸਿੰਘ ਸਾਹਿਬ
ਲਾਠੀ ਚਾਰਜ ਵੀ ਕੀਤਾ ਗਿਆ ਸਿੰਘਾਂ ਦੇ ਉੱਤੇ।
ਵੇਖੋ, ਸਿੰਘਾਂ ਤੇ ਲਾਠੀ ਚਾਰਜ ਕੀਤਾ ਸੀ ਤੇ ਸਿੰਘਾਂ ਨੇ ਅੱਗੋਂ ਜਵਾਬ ਦੇ ਦਿੱਤਾ।
ਗੋਲੇ ਜਿਹੜੇ ਉਹ ਕਿੱਥੋਂ ਤੱਕ ਦਾਗੇ ਗਏ ਨੇ, ਇੱਥੇ ਸਾਰੇ ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਆਸੇ-ਪਾਸੇ ਸ਼ੈੱਡ ਲੱਗੀ ਹੋਈ ਸੀ, ਤਰਪਾਲ ਲੱਗੀ ਹੋਈ ਸੀ, ਉਸ ਤਰਪਾਲ ਨੂੰ ਵੀ ਤੁਸੀਂ ਦੇਖ ਸਕਦੇ ਹੋ ਅੱਗ ਦੀ ਚਪੇਟ ਦੇ ਵਿੱਚ ਲਿਆਂਦਾ ਗਿਆ ਹੈਗਾ।
ਪੂਰੀਆਂ ਉਹਨਾਂ ਨੇ ਪਾਣੀ ਦੀਆਂ ਬੁਛਾੜਾਂ ਮਾਰਨ ਤੋਂ ਕੋਈ ਕੰਟਰੋਲ ਨਹੀਂ ਕੀਤਾ, ਜਿਸ ਤਰੀਕੇ ਨਾਲ ਕਾਂਗਰਸ ਨੇ ਕੀਤਾ, ਜਿਸ ਤਰ੍ਹਾਂ ਬਾਦਲ ਸਰਕਾਰ ਨੇ ਕੀਤਾ। ਅੱਜ ਮੈਂ ਆਪਣੀ ਅੱਖੀਂ ਦੇਖ ਲਿਆ, ਇੱਕ ਬਲਾਤਕਾਰੀ ਨੂੰ ਤੁਸੀਂ ਪਰੋਲ ਦੇ ਰਹੇ ਹੋ ਤੇ ਇੱਕ ਜਿਹੜਾ ਸਿੰਘ ਜਿਹੜਾ ਪੰਜਾਬ ਦੇ ਲਈ ਲੜ ਰਿਹਾ, ਉਹਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ ਵਾ।
ਇਹ ਕੌਮ ਨੇ ਤਾਂ ਸਿਰ ਦਾ ਹਿੰਦੁਸਤਾਨ ਦਾ ਤਾਜ ਹੋਣਾ ਸੀ। ਤੁਹਾਨੂੰ ਸ਼ਹੀਦੀਆਂ ਦੇ ਦੇ ਕੇ ਸਾਡਾ ਰਾਜ ਭਾਗ ਤੁਸੀਂ ਖੋਹਿਆ, ਤੁਹਾਨੂੰ ਆਜ਼ਾਦੀਆਂ ਕਰਾਈਆਂ ਤੇ ਤੁਸੀਂ ਇਹ ਚ ਬਿਠਾ ਤੇ ਇੱਥੇ ਆਇਆਂ ਦੇ ਕਿਉਂ ਮਾਰਤੇ ਗੋਲੇ ਬਾਬੇ?
ਇਹ ਗੋਲਾ ਨਾ ਅੰਦਰੋਂ ਜਿੱਥੇ ਮਹਾਰਾਜ ਦਾ ਸਰੂਪ ਹੈ ਉੱਥੋਂ।
ਜਿਹੜੇ ਗੁਰੂ ਸਾਹਿਬ ਦੀ ਅਸੀਂ ਬੇਅਦਬੀ ਲਈ ਰੁਕੇ ਆ, ਉਸੇ ਬੇਅਦਬੀ ਲਈ ਅੱਜ ਉੱਥੇ ਹੀ ਗੋਲੇ ਮਾਰ ਕੇ ਉਸੇ ਬੇਅਦਬੀ
ਪਿਓ ਦੀ ਦਾੜ੍ਹੀ ਨੂੰ ਹੱਥ ਪਾਇਆ ਇਹਨਾਂ ਨੇ, ਗੰਦੀ ਸਰਕਾਰਾਂ ਨੇ।
ਪਹਿਲਾਂ ਮੈਨੂੰ ਐਂ ਦੱਸੋ, ਇੱਕ ਪਾਸੇ ਕਿਉਂ ਸਿੱਟਣੇ ਸੀ? ਕੋਈ ਰੋੜਾਬਾੜੀ ਕਰ ਰਿਹਾ ਸੀ, ਕੋਈ ਇਹਨੇ ਪੱਥਰਬਾਜੀ ਕਰ ਰਿਹਾ ਸੀ, ਕੋਈ ਇਹਨਾਂ ਦਾ ਡਾਂਗ ਸੀਗਾ, ਇੱਕ ਪਾਸੇ ਵੀ ਕਿਉਂ ਸਿੱਟਦੇ?
ਉਹ ਸਾਡੀ ਸਾਰੀ ਸਮੁੱਚੀ ਕੌਮ ਦਾ ਪਿਓ ਆ ਜਥੇਦਾਰ ਅਕਾਲ ਤਖਤ ਸਾਹਿਬ ਦਾ, ਰਘਬੀਰ ਸਿੰਘ ਵੀ, ਹਰਪ੍ਰੀਤ ਸਿੰਘ ਵੀ, ਪੰਜੇ ਜਥੇਦਾਰ। ਉਹਨਾਂ ਨੂੰ ਅੱਜ ਇੱਥੇ ਆ ਕੇ ਤਰਥੱਲੀ ਮਚਾ ਦੇਣੀ ਚਾਹੀਦੀ ਸੀ।
ਦਰਸ਼ਕੋ, ਇਸ ਵਕਤ ਤੁਸੀਂ ਦੇਖ ਸਕਦੇ ਹੋ ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਮੌਜੂਦ ਹਾਂ। ਇੱਕ ਪਾਸੇ ਕੌਮੀ ਇਨਸਾਫ ਮੋਰਚੇ ਚੋਂ ਜਥਾ ਜਾਂਦਾ ਜੋ ਕਿ ਸੀਐਮ ਆਵਾਸ ਨੂੰ ਜਾਂਦਾ ਹੈ, ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ, ਉੱਥੇ ਗੋਲੇ ਦਾਗੇ ਗਏ ਨੇ, ਅੱਥਰੂ ਗੈਸ ਦੇ ਗੋਲੇ ਚਲਾਏ ਗਏ ਨੇ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ ਨੇ, ਗੰਦੇ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਮਾਰੀਆਂ ਗਈਆਂ ਨੇ। ਗੱਲਬਾਤ ਵੀ ਕਰਾਂਗੇ। ਆ ਤੁਸੀਂ ਦੇਖ ਸਕਦੇ ਹੋ
ਨਹੀਂ ਤੇ ਸਾਡਾ ਜੇ ਬੇਕਾਬੂ ਕੰਮ ਹੋਇਆ, ਤੁਸੀਂ ਵੇਖਣਾ ਮੂੰਹ ਵੱਲ ਬਾਅਦ 'ਚ।
ਕਿਸੇ ਨੇ ਸ਼ਰਾਰਤ ਤਾਂ ਨਹੀਂ ਸ਼ੁਰੂ ਕੀਤੀ ਤੇ ਕੋਈ ਅਣਪਛਾਤਾ ਬੰਦਾ ਹੋਏ ਜਿਹਦਾ ਪਤਾ ਹੀ ਨਾ ਹੋਵੇ ਸ਼ਰਾਰਤ
ਵੇਖੋ, ਇਹ ਅਣਪਛਾਤੇ ਕਿਹੜੇ ਆ? ਸਾਰੇ ਆਪਣੇ ਇੱਥੇ ਆਪਣੇ ਆਜ਼ਾਦੀ। ਹੁਣ ਆਹ ਵੇਖੋ, ਆਹ ਗੋਲੇ ਆ। ਹੁਣ ਸਾਡੇ ਕੋਲ ਗੋਲੇ ਤੇ ਹੈ ਨਹੀਂ ਜਿਹੜੇ ਅਸੀਂ ਛੱਡ ਲਾਂਗੇ, ਫਿਰ ਆਹ ਗੋਲੇ ਕਿੱਥੋਂ ਆ ਗਏ ਆ? ਗੱਲ ਇਹ ਹੈ ਨਾ ਕਿ ਗੋਲੇ ਕਿੱਥੋਂ ਆਏ? ਗੋਲੇ ਸਰਕਾਰ ਨੇ ਚਲਾਏ ਆ, ਸਾਡੇ ਕੋਲ ਤੇ ਪ੍ਰੋਵਾਈਡ ਨਹੀਂ ਆ। ਸਾਡੇ ਕੋਲ ਤੇ ਤੇਗਾਂ ਆ, ਸ਼ਸਤਰ ਆ, ਇਹਦੇ ਤੋਂ ਵੱਡੀ ਚੀਜ਼ਾਂ ਨਹੀਂ। ਮਗਰ ਸਾਨੂੰ ਸੋਚਿਆ ਹੁਣ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ, ਸਿੰਘ ਸਾਹਿਬ ਬਾਬਾ ਰਾਜਾ ਰਾਜ ਸਿੰਘ, ਆਪਾਂ ਪੂਰਾ ਸ਼ਾਂਤਮਈ ਮਾਹੌਲ ਰੱਖਣੇ ਆ, ਮਗਰ ਨਹੀਂ, ਉਹਨਾਂ ਪ੍ਰਸ਼ਾਸਨ ਇਹ ਅੰਨ੍ਹੇਵਾਹ ਗੋਲੇ ਛੱਡੀ ਜਾਂਦੇ ਸਾਡੇ ਨੌਜਵਾਨਾਂ
ਕਿੰਨੇ ਗੋਲੇ ਛੱਡੇ ਨਹੀਂ ਕੋਈ ਗਿਣਤੀ ਹੈਗੀ?
ਭਾਈ, ਗਿਣਤੀ ਨਹੀਂ ਕੋਈ। ਅੱਧੇ ਤੇ ਗੋਲੇ ਲੈ ਗਏ ਆ, ਅੱਧੇ ਕੁ ਗੋਲੇ ਲੈ ਗਏ ਆ, ਅੱਧੇ ਕੇ ਆ ਮੈਂ ਥੋੜੇ ਜਿਹੇ ਇਕੱਠੇ ਕਰ ਲਿਆ, ਤੁਹਾਡੇ ਸਾਹਮਣੇ ਹੀ ਆ। ਤੇ ਮਾੜਾ ਮੋਟਾ ਇਹਨਾਂ ਨੂੰ ਵੀ ਸੋਚਣਾ ਚਾਹੀਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ ਇੱਥੇ ਸਰੂਪ ਆ, ਇਹ ਕੋਈ ਐਵੇਂ ਨਹੀਂ ਆਦਾ। ਜੇ ਤੁਸੀਂ ਸਮਝੋ ਕਿ ਇਦਾਂ ਆ, ਤੇ ਜੇ ਇਦਾਂ ਦਾ ਕੰਮ ਹੋਇਆ ਤਾਂ ਇੱਥੇ ਸੰਭਾਲਣ ਨੂੰ ਇਹਨਾਂ ਜਗ੍ਹਾ ਨਹੀਂ ਮਿਲਣੀ। ਤੇ ਬੇਨਤੀ ਆ ਕਿ ਇੱਕ ਗੱਲ ਹੋਰ ਹੈ, 25 ਤਰੀਕ ਨੂੰ ਜਿਹੜਾ ਨਾ ਇੱਥੇ ਮਹਾ ਪੰਚਾਇਤ ਰੱਖੀ ਗਈ ਆ, ਵੱਧ ਚੜ ਕੇ ਜਿਹੜੀ ਸੰਗਤ ਨਾ ਇੱਥੇ ਪਹੁੰਚਣ ਵੀ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਉਹਨਾਂ ਨੇ ਵੀ ਕੋਲ ਦਿੱਤੀ, ਰਾਜਾ ਰਾਜ ਸਿੰਘ ਨੇ ਵੀ ਕੋਲ ਦਿੱਤੀ ਆ, ਤੇ ਜਿਹੜੀ ਆ ਨਾ ਸੰਗਤ ਇੱਥੇ ਪਹੁੰਚਣ ਕਿ ਜਿਹੜਾ ਆਪਾਂ ਇਹਨਾਂ ਸਰਕਾਰ ਨੂੰ ਮੂੰਹ ਤੋੜ ਜਵਾਬ ਦੇ ਸਕੀਏ।
ਇਹ ਜੀ ਗੋਲਾ ਮੰਨ ਲਓ ਕਿ ਮਹਾਰਾਜ ਵਾਲੇ ਪਾਸੇ ਵੱਜਦਾ ਤਾਂ ਬਹੁਤ ਵੱਡਾ ਨੁਕਸਾਨ, ਬੇਅਦਬੀ ਹੋਣੀ ਸੀ ਕਿਤੇ ਨਾ ਕਿਤੇ।
ਵੇਖੋ ਜੀ, ਵੱਜੇ ਆ, ਇਹ ਬੇਅਦਬੀ ਵਾਲਾ ਕੰਮ ਇਹਨਾਂ ਨੇ ਕੀਤਾ, ਤੁਹਾਡੇ ਸਾਹਮਣੇ ਹੀ ਆ। ਗੋਲੇ ਜਿਹੜੇ ਅੰਦਰ ਵੇਖੋ, ਅੰਦਰ ਸੰਗਤ ਵੇਖ ਲਓ, ਅੰਦਰ ਬੈਠੀ ਸ਼ਾਂਤਮਈ ਬੈਠੀ, ਉਹਨਾਂ ਦੇ ਉੱਤੇ ਗੋਲੇ ਮਾਰੇ ਗਏ ਆ। ਤੇ ਆਪਣੇ ਕੋਈ ਗੱਲ ਨਹੀਂ, ਇੱਥੇ ਵੇਖ ਸਕਦੇ ਹੋ ਸਾਡੇ ਨੌਜਵਾਨਾਂ ਦੇ ਵੀ ਕਈ ਵੱਜੇ। ਮੇਰੇ ਆਪ ਖੁਦ ਮੈਂ ਰੋਕਣ ਲਿਆ ਤਾਂ ਮੇਰੇ ਆ ਕੇ ਚਲਾਤੇ। ਇਹ ਥੋੜੀ ਵੇਖਣ ਵਾਲੀ ਗੱਲ, ਮਾੜਾ ਮੋਟਾ ਸ਼ਰਮ ਚਾਹੀਦੀ ਆ। ਜੇ ਕੋਈ ਅਗਲੂ ਸ਼ਾਂਤਮਈ ਤੇ ਇਹ ਨਾ ਸਮਝੋ ਕਿ ਤੁਸੀਂ
ਬਿਲਕੁਲ, ਦੇਖੋ ਕਿ ਇਹ ਤਸਵੀਰ
ਇਧਰੋਂ ਮਤਲਬ ਕਿ ਲੰਘਣ ਦੀ ਕੋਸ਼ਿਸ਼ ਕੀਤੀ ਗਈ ਸੀ ਸਿੰਘਾਂ ਵੱਲੋਂ, ਕਿਉਂ ਇਧਰੋਂ ਜਿਹੜੇ ਦਾਗੇ ਗਏ?
ਵੇਖੋ ਵਾਹਿਗੁਰੂ ਜੀ, ਇਹ ਸ਼ਾਂਤਮਈ ਅਸੀਂ ਆਏ ਨਾ, ਉਦੋਂ ਸ਼ਾਂਤਮਈ ਆਪਾਂ ਸਾਰਿਆਂ ਨੂੰ ਕਰਾਉਣ ਦੇ, ਤਦ ਵੀ ਉਹ ਚਲਾਈ ਜਾਂਦੇ।
ਸਾਰੇ ਸਿੰਘ ਤਾਂ ਉਧਰ ਵੀ ਗਏ ਹੋਏ ਸੀਗੇ।
ਹਾਂਜੀ, ਸਾਰੇ ਇਹ ਪਿੱਛੋਂ ਚਲਾਏ ਗਏ ਆ ਤੇ ਅਸੀਂ ਆ ਗਏ।
ਪਿੱਛੋਂ ਚਲਾਏ ਗਏ ਨੇ। ਮੋਰਚਾ ਉਠਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ ਕਿ ਇੱਕ ਮੋਰਚਾ ਜਿਹੜਾ ਚੱਕਿਆ ਜਾਵੇ?
ਸ਼ਾਇਦ ਸਰਕਾਰ ਦੀ ਨੀਤੀ ਐਵੇਂ ਹੋਣੀ ਆ, ਮੋਰਚਾ ਚੁਕਾਉਣ ਦੀ ਨੀਤੀ ਹੋਵੇ। ਹੁਣ ਇਹ ਆ ਕਿ ਆਪਾਂ ਨੂੰ ਥੋੜਾ ਜਿਹਾ ਨਾ ਇੰਨਾ ਵੇਖਣਾ, ਇੱਥੇ ਆਪਾਂ ਨੂੰ ਵੱਧ ਤੋਂ ਵੱਧ ਸੰਗਤ ਆਣੀ ਚਾਹੀਦੀ ਆ। ਕੋਈ 25 ਤਰੀਕ ਨੂੰ ਜਿਹੜੀ ਕੋਲ ਦਿੱਤੀ ਆ ਮਹਾ ਪੰਚਾਇਤ ਦੀ, ਉਹਦੇ ਵਿੱਚ ਆਪਾਂ ਸਾਰੇ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, ਸਿੰਘ
ਲਾਠੀ ਚਾਰਜ ਵੀ ਕੀਤਾ ਗਿਆ ਸਿੰਘਾਂ ਦੇ ਉੱਤੇ? ਲਾਠੀ
ਵੇਖੋ, ਸਿੰਘਾਂ ਤੇ ਲਾਠੀ ਚਾਰਜ ਕੀਤਾ ਸੀ ਤੇ ਸਿੰਘਾਂ ਨੇ ਅੱਗੋਂ ਜਵਾਬ ਦੇ ਦਿੱਤਾ, ਠੀਕ ਨੀ? ਜੇ ਜਵਾਬ ਹੋਇਆ, ਕੋਈ ਪਹਿਲ ਸਿੰਘ ਕਰਦਾ ਨੇ ਦੂਰ ਛੱਡਦਾ ਨਹੀਂ ਆ। ਤੇ ਇਦਾਂ ਹੀ ਆ ਕਿ ਜਦੋਂ ਪਹਿਲ ਮਤਲਬ ਕੋਈ ਪਹਿਲ ਕਰੂ ਤੇ ਆਪਾਂ ਥੋੜਾ ਛੱਡਾਂਗੇ। ਤੇ ਬਾ ਇੰਨੀ ਆ ਕਿ ਬੇਨਤੀ।
ਪ੍ਰਸ਼ਾਸਨ ਦੇ ਵੱਲੋਂ ਜਿਹੜਾ ਗੁਰੂ ਸਾਹਿਬ ਦਾ ਵੀ ਡਰ ਭੈ ਨਹੀਂ ਰੱਖਿਆ ਗਿਆ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਵੇਖੋ ਜੀ, ਪ੍ਰਸ਼ਾਸਨ ਤੁਸੀਂ ਆਪ ਸੋਚ ਸਕਦੇ ਹੋ, ਉਹਨਾਂ ਸਾਹਮਣੇ ਕੀ ਗੁਰੂ ਰਾਮਦਾਸ ਦੇ ਉੱਤੇ ਆ ਕੇ ਬੇਅਦਬੀ ਵਾਲਾ ਕੰਮ ਕਰਨ ਵਾਲਾ ਹੋ ਗਿਆ। ਅਸੀਂ ਤੇ ਲੋਕਾਂ ਦੇ ਬੇਅਦਬੀ ਦਾ ਇਨਸਾਫ ਮੋਰਚੇ ਵਾਸਤੇ ਬੈਠੇ, ਮਗਰ ਸਰਕਾਰ ਇੰਨਾ ਨਹੀਂ ਸੋਚ ਸਕਦੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ ਹਾਜ਼ਰ ਹੈ। ਵਾਟਰ ਕੈਨਨ ਵੇਖੋ, ਫੋਰਸ ਇਹ ਵੀ ਤੁਹਾਡੇ ਸਾਹਮਣੇ ਲੱਗੀ ਹੈ।
ਜਦੋਂ ਵਾਟਰ ਕੈਨਨ ਦਾ ਪ੍ਰਯੋਗ ਕੀਤਾ, ਸਿੰਘ ਵਾਪਸ ਮੁੜ ਆਇਆ, ਵਾਪਸ ਮੁੜਿਆ ਤੋਂ ਬਾਅਦ ਗੋਲੇ ਜਿਹੜੇ ਚਲਾਏ ਗਏ।
ਹਾਂਜੀ, ਇਹ ਵੀ ਗੱਲ ਹੈ। ਹੁਣ ਆਪਾਂ ਆਏ ਆ, ਤੁਹਾਡੇ ਸਾਹਮਣੇ ਗੋਲੇ ਸਾਰੇ ਇਕੱਠੇ ਕਰਨੇ, ਮਗਰ ਰੱਬ ਨਾ ਕਰੇ ਕੋਈ ਹਾਜ਼ਰ ਨਾਜ਼ਰ ਹੋਰ ਕੋਈ ਅਮੀ ਨਬੀ ਹੋ ਜਾਂਦੀ, ਅੰਦਰ ਕੋਈ ਚੱਲ ਪੈਂਦਾ। ਅੰਦਰ ਤੇ ਸਾਰਾ ਪਲਾਸਟਿਕ ਦਾ ਪਿਆ ਚੀਜ਼, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀ ਤੇ ਇਹਨਾਂ ਦਾ ਕਰਤੀ ਸੀ। ਗੁਰੂ ਗ੍ਰੰਥ ਸਾਹਿਬ ਮਹਾਰਾਜ
ਅੱਗ ਵੀ ਲੱਗ ਸਕਦੀ ਸੀ, ਜਿਸ ਤਰੀਕੇ ਦੇ ਨਾਲ ਤਰਪਾਲਾਂ ਤੁਸੀਂ ਦੇਖ ਸਕਦੇ ਹੋ ਸਾਰੀਆਂ ਪਾੜੀਆਂ ਹੋਈਆਂ ਨੇ।
ਵੇਖੋ ਜੀ, ਅੰਦਰ ਤੇ ਤੁਹਾਡੇ ਸਾਹਮਣੇ ਹੀ ਆ, ਆਪਾਂ ਸੰਗਤ ਅੰਦਰ ਹੀ ਸੰਗਤ ਗੋਲੇ ਸੰਗਤ ਤੇ ਬੈਠੀ ਤੇ ਗੋਲੇ ਚੱਲੇ ਆ ਤੇ ਸਾਨੂੰ ਇਹ ਹਾਂਜੀ।
ਬੈਠੀ ਤੇ ਗੋਲੇ ਚੱਲੇ।
ਖਾਲਸਾ ਜੀ, ਮੈਂ ਇੱਕ ਸਵਾਲ ਪੁੱਛਣਾ ਚਾਹਾਂਗਾ ਕਿ ਥੋੜੀ ਦੇਰ ਪਹਿਲੇ ਦੱਸਿਆ ਜਾ ਰਿਹਾ ਕਿ ਬੱਚੇ
ਦਰਸ਼ਕੋ, ਤੁਸੀਂ ਦੇਖ ਸਕਦੇ, ਇੱਕ ਝਾਤ ਮਰਵਾ ਵੀ ਦਿੰਦੇ ਆ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਗੋਲੇ ਜਿਹੜੇ ਉਹ ਕਿੱਥੋਂ ਤੱਕ ਦਾਗੇ ਗਏ ਨੇ। ਇੱਥੇ ਸਾਰੇ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਆਸੇ-ਪਾਸੇ ਸ਼ੈੱਡ ਲੱਗੀ ਹੋਈ ਸੀ, ਤਰਪਾਲ ਲੱਗੀ ਹੋਈ ਸੀ, ਉਸ ਤਰਪਾਲ ਨੂੰ ਵੀ ਤੁਸੀਂ ਦੇਖ ਸਕਦੇ ਹੋ ਅੱਗ ਦੀ ਚਪੇਟ ਦੇ ਵਿੱਚ ਲਿਆਂਦਾ ਗਿਆ ਹੈਗਾ। ਖਾਸ ਤੌਰ ਤੇ ਅੱਥਰੂ ਗੈਸ ਦੇ ਜਿਹੜੇ ਗੋਲੇ ਚਲਾਏ ਗਏ, ਉਹਨਾਂ ਨੇ ਹੀ ਇਹ ਜਿਹੜਾ ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਤਰਪਾਲ ਨੂੰ ਪਾੜਿਆ ਹੈਗਾ।
ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇੱਥੇ ਕੀਤਾ ਹੋਇਆ, ਉਹ ਪ੍ਰਕਾਸ਼ ਦਾ ਵੀ ਲਿਹਾਜ਼ ਨਹੀਂ ਕੀਤਾ ਗਿਆ ਕਿ ਗੁਰੂ ਸਾਹਿਬ ਜੀ ਇੱਥੇ ਪ੍ਰਕਾਸ਼ਮਾਨ ਨੇ, ਪਰ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਜਿਹੜੇ ਉਹ ਚਲਾਏ ਨੇ। ਤੁਸੀਂ ਦੇਖ ਸਕਦੇ ਹੋ ਸਿੰਘ ਇੱਥੋਂ ਬੇਨਤੀ ਕਰ ਰਹੇ ਨੇ ਕਿ ਪ੍ਰਸ਼ਾਸਨ ਇਦਾਂ ਨਾ ਕਰੇ। ਔਰ ਹੁਣ ਸਾਰੇ ਹੀ ਤੁਸੀਂ ਦੇਖ ਸਕਦੇ ਹੋ ਦੂਰ ਆ ਕੇ ਖੜੇ ਹੋਏ ਨੇ, ਰੋਕਣ ਦੇ ਬਾਵਜੂਦ ਵੀ ਇਹ ਰੁਕੇ ਨਹੀਂ ਹੈਗੇ। ਸੋ ਬਾਬਾ ਕੁਲਵਿੰਦਰ ਸਿੰਘ ਜੀ ਵੀ ਤੁਸੀਂ ਦੇਖ ਸਕਦੇ ਹੋ।
ਭੈਣ ਮੌਜੂਦ ਸੀ ਇੱਥੇ।
ਇਹ ਭੈਣ ਤੁਸੀਂ ਮੌਜੂਦ ਸੀਗੇ ਜਦੋਂ ਮਤਲਬ ਗੋਲੇ ਚੱਲੇ ਸੀ?
ਆਹ ਦੇਖੋ ਜੀ, ਮੈਂ ਪੂਰੀ ਗਿੱਲੀ ਪਈ ਹਾਂ ਹਜੇ। ਪੂਰੀਆਂ ਉਹਨਾਂ ਨੇ ਪਾਣੀ ਦੀਆਂ ਬੁਛਾੜਾਂ ਮਾਰਨ ਤੋਂ ਕੋਈ ਕੰਟਰੋਲ ਨਹੀਂ ਕੀਤਾ, ਜਿਸ ਤਰੀਕੇ ਨਾਲ ਕਾਂਗਰਸ ਨੇ ਕੀਤਾ, ਜਿਸ ਤਰ੍ਹਾਂ ਬਾਦਲ ਸਰਕਾਰ ਨੇ ਕੀਤਾ। ਅੱਜ ਮੈਂ ਆਪਣੀ ਅੱਖੀਂ ਦੇਖ ਲਿਆ ਕਿ ਕਿੱਦਾਂ ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਦੀ, ਕਿੱਦਾਂ ਉਹਨਾਂ ਨੇ ਹਾਂ, ਨਹੀਂ, ਉੱਥੇ ਪਾਣੀ ਨਹੀਂ, ਪਾਣੀ ਸਾਡੇ ਤੇ ਮਾਰਿਆ ਗਿਆ।
ਪਾਣੀ ਮਾਰਿਆ?
ਗੋਲੇ ਜਿਹੜੇ ਸੀ ਉਹਨਾਂ ਨੇ ਸਾਰੇ ਪਾਸੇ ਛੱਡੇ, ਤਾਂ ਕਿ ਸਾਨੂੰ ਸਾਹ ਨਾ, ਹਾਂਜੀ, ਤਾਂ ਕਿ ਸਾਨੂੰ ਸਾਹ ਨਾ ਆ ਸਕੇ, ਅਸੀਂ ਇੱਧਰ ਉੱਧਰ ਨਾ ਭੱਜ ਸਕੀਏ।
ਸਾਰੇ ਪਾਸੇ,
ਕਿਉਂਕਿ ਮੈਂ ਵੀ ਭੱਜੀ ਆ, ਮੈਂ ਕਿਉਂ ਕਹਾਂ ਮੈਂ ਭੱਜੀ ਆ ਵੀ ਆਪਣੀ ਜਾਨ ਬਚਾਉਣ ਵਾਸਤੇ, ਆਪਣੇ ਸਾਹ ਲੈਣ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ।
ਆਹ ਦੇਖ ਸਕਦੇ ਹੋ ਜਿਹੜੇ ਚੱਲੇ ਵੀ ਨਹੀਂ ਹੈਗੇ, ਉਹ ਗੋਲੇ ਵੀ ਰੱਖੇ ਹੋਏ ਆ।
ਆ ਦੇਖ ਲਓ, ਚੱਲੇ ਵੀ ਨਹੀਂ ਹੈਗੇ ਜੀ, ਚੱਲੇ ਵੀ ਨਹੀਂ ਹੋਏ ਹੈਗੇ ਹਲੇ।
ਤੁਹਾਨੂੰ ਪਤਾ ਕਿਵੇਂ ਲੱਗਾ ਵੀ ਇਹ ਪਾਣੀ ਦੀਆਂ ਬੁਛਾੜਾਂ ਜਿਹੜੀਆਂ?
ਮੈਂ ਤਾਂ ਮੂਹਰੇ ਖੜੀ ਸੀ, ਮੇਰੇ ਤੇ ਤਾਂ ਮਾਰ ਰਹੇ ਸੀਗੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਨਹੀਂ ਕਾਬੂ ਆ ਰਹੇ ਸਿੱਖ, ਅਸੀਂ ਤਾਂ ਜਾਣਾ ਹੀ ਆ। ਦੇਖੋ, ਹਰ ਵਾਰੀ ਸਾਨੂੰ ਟਾਈਮ ਦੇ ਦਿੰਦੇ ਆ। ਇੱਕ ਬਲਾਤਕਾਰੀ ਨੂੰ ਤੁਸੀਂ ਪਰੋਲ ਦੇ ਰਹੇ ਹੋ ਤੇ ਇੱਕ ਜਿਹੜਾ ਸਿੰਘ ਜਿਹੜਾ ਪੰਜਾਬ ਦੇ ਲਈ ਲੜ ਰਿਹਾ, ਉਹਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ ਵਾ। ਤੇ ਕਿੱਦਾਂ ਉਹਨਾਂ ਨੇ ਪਾਣੀ ਦੀਆਂ ਬੁਛਾੜਾਂ ਮਾਰੀਆਂ, ਕਿੱਦਾਂ ਉਹਨਾਂ ਨੇ ਮਤਲਬ ਕਿ ਪੂਰੇ ਅੱਥਰੂ ਗੈਸ।
ਅਜੇ ਵੀ ਮਤਲਬ ਕਿ ਉਹ ਸਮੈਲ ਜਿਹੜੀ
ਸਾਡਾ ਤਾਂ ਜੀ ਸਾਹ ਹੀ ਬੰਦ ਹੋ ਗਿਆ ਸੀ, ਸਾਡਾ ਸਾਹ ਬੰਦ ਹੋ ਚੁੱਕਿਆ ਸੀ। ਅਸੀਂ ਪਾਣੀ ਆਪਣੇ ਉੱਪਰ ਮੂੰਹ ਤੇ ਛਿੜਕਿਆ, ਉਸ ਤੋਂ ਬਾਅਦ ਅਸੀਂ ਆਪਣਾ ਕੱਪੜਾ ਲਿਆ ਮੂੰਹ ਤੇ, ਫਿਰ ਮੈਨੂੰ ਸਾਹ ਆਇਆ। ਮੇਰੇ ਬੱਚੇ ਦੀਆਂ ਵੀ ਅੱਖਾਂ ਲਾਲ, ਮੇਰਾ ਵੀ ਮੂੰਹ ਲਾਲ, ਮਤਲਬ ਸਾਨੂੰ ਸਾਹ ਨਹੀਂ ਸੀ ਆ ਰਿਹਾ। ਹਾਂਜੀ, ਉਹ ਮੇਰਾ ਬੇਟਾ ਹੈ।
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਉਹਦੇ ਹੱਥ ਦੇ ਵਿੱਚ ਵੀ ਜਿਹੜਾ ਇਹ ਦੇਖ ਸਕਦੇ
ਕਹਿੰਦੇ ਵੀ ਜਿੱਥੇ ਅਸੀਂ ਧਰਨਾ ਰੋਡ ਜਾਮ ਕੀਤਾ, ਉੱਥੇ ਸਾਡੇ ਤੇ ਅੱਥਰੂ ਗੈਸ ਸਿੱਟਦੇ, ਉੱਥੇ ਸਾਡੇ ਡਾਂਗ ਮਾਰਦੇ, ਕੁਛ ਮਰਜ਼ੀ ਕਰਦੇ ਐਜ਼ ਜਿਹੜਾ ਸਰਕਾਰ ਚਾਹੁੰਦੀ ਆ। ਪਰ ਇੱਥੇ ਤਾਂ ਅਸੀਂ ਵਾਪਸ ਆਏ ਆ ਨਾ ਆਪਦੇ ਸਾਧਨਾਂ ਕੋਲੇ, ਜਿੱਥੇ ਅਸੀਂ ਰਹਿ ਰਹੇ ਆ, ਜਿੱਥੇ ਸਾਡੇ ਸਿੰਘ ਪਹਿਲਾਂ ਤਾਂ ਦੇਖੋ ਨਾ ਕੁੱਲੀਆਂ ਚ ਵਾੜਤਾ ਸਾਨੂੰ, ਕੁੱਲੀਆਂ 'ਚ। ਇਹ ਕੌਮ ਕੁੱਲੀਆਂ ਵਾਲੀ ਆ? ਇਹ ਕੌਮ ਨੇ ਤਾਂ ਸਿਰ ਦਾ ਹਿੰਦੁਸਤਾਨ ਦਾ ਤਾਜ ਹੋਣਾ ਸੀ। ਤੁਹਾਨੂੰ ਸ਼ਹੀਦੀਆਂ ਦੇ ਦੇ ਕੇ ਸਾਡਾ ਰਾਜ ਭਾਗ ਤੁਸੀਂ ਖੋਹਿਆ, ਤੁਹਾਨੂੰ ਆਜ਼ਾਦੀਆਂ ਕਰਾਈਆਂ, ਤੇ ਤੁਸੀਂ ਇਹ ਚ ਬਿਠਾਤੇ। ਇੱਥੇ ਆਇਆਂ ਦੇ ਕਿਉਂ ਮਾਰਤੇ ਗੋਲੇ ਬਾਬੇ? ਇਹ ਚੀਜ਼ ਦਾ ਤਾਂ ਜਵਾਬ ਸਰਕਾਰ ਨੂੰ ਦੇਣਾ ਪਊ। ਜੇ ਪੰਜਾਬ ਨਹੀਂ ਪੁੱਛਦਾ ਤੇ ਫਿਰ ਸਾਡੇ ਵਰਗਾ ਬੋਲ ਕੇ ਹਟ ਜਾਊਗਾ, ਨਹੀਂ ਪੁੱਛਣਾ ਭਾਈ ਨਹੀਂ ਪੁੱਛੋ, ਠੀਕ ਆ। ਸਾਰੇ ਪੰਜਾਬ ਨੂੰ ਲੋੜ ਆ ਪੁੱਛਣ ਦੀ ਇਹ ਜ਼ਾਲਮ ਸਰਕਾਰ ਤੋਂ। ਇੱਥੇ ਗੋਲੇ ਕਿਉਂ ਮਾਰੇ? ਇੱਥੇ ਕੀ ਕਿਸੇ ਕੋਲ, ਸਾਡੇ ਕੋਲੇ ਕੋਈ ਅਸੀਂ ਉਹ ਵਾਇਲੈਂਸ ਕਰ ਰਹੇ ਸੀ।
ਇਹ ਵੀ ਕਿੱਡੀ ਸ਼ਰਮ ਦੀ ਗੱਲ ਹੋ ਜੀ, ਕੱਲ ਨੂੰ ਇਹ ਗੱਲ ਕਹਿੰਦੇ ਨੇ।
ਵੀਰ ਜੀ, ਮਤਲਬ ਕਿ ਇੱਕ ਪਾਸੇ ਤਾਂ ਉਧਰ ਗਏ ਸੀ ਵੀਰ, ਮਤਲਬ ਕਈ ਸਿੰਘ ਉਧਰ ਸੀ, ਬਿਲਕੁਲ, ਤੇ ਇੱਧਰ
ਮੈਂ ਪਹਿਲਾਂ ਕਹਿ ਕੇ ਹਟਿਆ, ਸਾਡੇ ਨਾਲ ਇਨਸਾਫ ਹੋਇਆ ਕਾਹਦਾ? ਪਹਿਲਾਂ ਇਹ ਦੱਸ ਦਿਓ ਤੁਸੀਂ, ਨਾ ਹੋਣਾ। ਇਹ ਤਾਂ ਸਿੱਖਾਂ ਨੇ ਆਪ ਇਨਸਾਫ ਲੈਣਾ, ਆਪ ਕਰਨਾ।
ਤੋਂ ਵੀ ਮਾੜਾ ਕੰਮ ਕੀਤਾ, ਵਾਹਿਗੁਰੂ ਦੀ ਸਹੁੰ। ਇੰਨਾ ਮੈਂ ਬੋਲ ਨਹੀਂ ਸਕਦਾ, ਪਰ ਮੈਂ ਬੋਲ ਰਿਹਾ ਦਰਦ ਆ। ਗੁਰੂ ਯਾਰ, ਉੱਪਰ ਗੋਲੇ ਗਿਰੇ ਨੇ।
ਬਿਲਕੁਲ ਗਿਰੇ।
ਗਿਰੇ ਨੇ, ਝੂਠ ਆ ਕੋਈ?
ਨਹੀਂ ਨਹੀਂ, ਬਿਲਕੁਲ।
ਹਾਂ, ਜਾਂ ਤਾਂ ਪ੍ਰਸ਼ਾਸਨ ਇਹ ਕਹਿ ਦੇਵੇ ਵੀ ਇਧਰੋਂ ਕੋਈ ਤੁਹਾਡੇ ਤੇ ਕੋਈ ਕਿਸੇ ਨੇ ਇੱਟ ਮਾਰੀ, ਤੁਹਾਡੇ ਤੇ ਕਿਸੇ ਨੇ ਡਾਂਗ ਚਲਾਈ, ਜਾਂ ਤਾਂ ਇਹ ਕਹਿ ਦੇਵੇ। ਇੱਥੋਂ ਤਾਂ ਕਿਸੇ ਨੇ ਕੁਝ ਕੀਤਾ ਹੀ ਨਹੀਂ। ਠੀਕ ਹੈ, ਇੱਥੇ ਤਾਂ ਆਪਦੇ ਘਰ ਆ ਗਏ ਨਾ ਅਸੀਂ ਮੁੜ ਕੇ, ਜਿੱਥੇ 2 ਸਾਲਾਂ ਦੇ ਬੈਠੇ, ਇੱਥੇ ਹੁਣ ਆ ਗਏ। ਦੇਖ ਲਓ, ਤੁਹਾਡੇ ਮੂਹਰੇ ਵਰੁਣ ਖੜੇ ਨਾ, ਵਰੁਣ, ਵਰੁਣ ਖੜਾ ਖਾਲਸੇ ਮੂਹਰੇ, ਠੀਕ ਆ। ਵਰੁਣ ਨੇ ਇੱਥੇ ਮਾਰੇ ਨੇ, ਗੋਲੇ ਮਾਰੇ ਨੇ ਇੱਥੇ। ਇਹ ਅੱਜ ਤਾਂ ਮੇਰੇ ਮਨ 'ਚ ਇੱਕ ਸ਼ੰਕਾ ਸੀ ਵੀ ਇਹ ਧਰਨੇ ਤੇ ਵੀ ਨਾ ਹਮਲਾ ਬੋਲ ਦੇਣ, ਉਹ ਸੱਚ ਹੋਇਆ ਬਈ। ਜੇ ਕੋਈ ਇੰਨੇ ਇਕੱਠ 'ਚੋਂ ਖੜਾ ਕੋਈ ਬੰਦਾ ਕਹਿ ਦੇ ਵੀ ਇਹਨਾਂ ਨੇ ਗੋਲੇ ਨਹੀਂ ਸਿੱਟੇ, ਸਿੱਟਿਆ ਕਿ ਨਹੀਂ?
ਗੋਲੇ ਹੈਗੇ ਇਹਦੇ ਵਿੱਚ, ਆ ਲਓ, ਆਹ ਗੋਲਾ ਆ ਗਿਆ।
ਇਹ ਗੋਲਾ ਨਾ ਅੰਦਰੋਂ ਜਿੱਥੇ ਮਹਾਰਾਜ ਦਾ ਸਰੂਪ ਹੈ ਉੱਥੋਂ।
ਔਰ ਜਿਹੜੇ ਗੁਰੂ ਸਾਹਿਬ ਦੀ ਅਸੀਂ ਬੇਅਦਬੀ ਲਈ ਰੁਕੇ ਆ, ਉਸੇ ਬੇਅਦਬੀ ਲਈ ਅੱਜ ਉੱਥੇ ਹੀ ਗੋਲੇ ਮਾਰ ਕੇ ਉਸੇ ਬੇਅਦਬੀ
ਪਿਓ ਦੀ ਦਾੜੀ ਨੂੰ ਹੱਥ ਪਾਇਆ ਇਹਨਾਂ ਨੇ, ਗੰਦੀ ਸਰਕਾਰਾਂ ਨੇ। ਅਸੀਂ ਕੁਝ ਨਹੀਂ ਕੀਤਾ ਸੀ।
ਇੱਕ ਪਾਸੇ ਤਾਂ ਬੇਅਦਬੀ ਦਾ ਇਨਸਾਫ ਮੰਗ ਰਹੇ ਆ, ਉੱਥੇ ਹੀ ਬੇਅਦਬੀ ਕਰ
ਉਸੇ ਬੇਅਦਬੀ ਗੱਲ ਹੋ ਗਈ ਗੁਰੂ ਸਾਹਿਬ
ਭੈਣੇ ਮੇਰੀਏ, ਅੰਦਰ
ਪਹਿਲੀਆਂ ਦਾ ਮਿਲਿਆ ਨਹੀਂ, ਹੋਰ ਹੋ ਗਈਆਂ।
ਅੰਦਰ ਅਰਦਾਸ ਕਰਕੇ ਅਸੀਂ ਚੱਲ ਇੱਧਰ ਨੂੰ ਪਾਇਆ ਸਾਰੇ ਸਿੰਘਾਂ ਨੇ ਏਕਤਾ ਕਰਕੇ। ਰਸਤਾ ਇਹ, ਅਸੀਂ ਇੱਧਰ ਨੂੰ ਜਾਵਾਂਗੇ। ਇਹਨਾਂ ਨੇ ਪ੍ਰਸ਼ਾਸਨ ਨੇ ਕੀ ਕੀਤਾ? ਪਾਣੀ ਚਲਾਇਆ, ਗੋਲੇ ਚਲਾਏ। ਅਸੀਂ ਤਾਂ ਖਾਲੀ ਹੱਥ ਸੀ ਨਾ, ਅਸੀਂ ਕੁਝ ਨਹੀਂ ਚਲਾ ਸਕਦੇ। ਸਾਡੇ ਜਾਂ ਪਿਓ ਦੀ ਦਾੜੀ ਦੇ ਉੱਪਰ ਗੋਲਾ ਆ ਕੇ ਵੱਜਿਆ।
ਟੀਨਾ ਕਰਕੇ ਬਚਾਓ।
ਤਾਂ ਹੀ ਇਹ ਟੀਨਾ ਕਰਕੇ ਬਚ ਗਏ।
ਗੋਲਾ ਕਿ ਕਿੰਨੇ ਕੁ ਗੋਲੇ ਦਾਗੇ ਗਏ?
ਗੋਲੇ ਮੈਂ ਕਹਿੰਦਾ ਹੱਦ ਤੋਂ ਵੱਧ ਗੋਲੇ ਵੱਜੇ।
ਦੇਖੋ ਜੀ, ਬਾਦਲ 25 ਸਾਲ ਰਾਜ ਕਰਕੇ ਅੱਜ ਰੋੜੀਆਂ ਚੁਗਦੇ ਫਿਰਦੇ ਆ। ਜੇ ਉਹਨਾਂ ਨੇ ਪਾਣੀ ਦੀਆਂ ਬਾਛੜਾਂ ਗੁਰੂ ਸਾਹਿਬ ਤੇ ਚਲਾਈਆਂ ਸੀ, ਅੱਜ ਇਹ 3 ਸਾਲਾਂ ਦੀ ਸਰਕਾਰ ਆ, ਪੰਜ ਦੀ, ਤਿੰਨ ਕਰ ਲਏ, ਦੋ ਰਹਿ ਗਏ। ਇਹਦਾ ਕੁਛ ਵੀ ਨਹੀਂ ਜੀ। ਜਿਹੜੇ ਹਿਸਾਬ ਨੇ ਇਹਨੇ ਅੱਜ ਗੁਰੂ ਸਾਹਿਬ ਤੇ ਵੀ ਵਾਰ ਕੀਤਾ, ਇੱਥੇ 25 25 ਸਾਲ ਰਾਜ ਕਰਨ ਵਾਲੇ ਅੱਜ ਕੰਧਾਂ 'ਚ ਵੱਜਦੇ ਫਿਰਦੇ ਆ। ਬਾਨਾ ਕੁਛ ਨਹੀਂ। ਭਗਵੰਤ ਮਾਨ ਸਾਹਿਬ, ਇਹਨਾਂ ਲੋਕਾਂ ਨੇ ਮੂੰਹ ਕਰ ਲਾ, ਇਸ ਸੰਗਤ ਨੇ ਮੂੰਹ ਕਰ ਲਾ ਇਸ। ਹਾਂ,
ਇੱਕ ਪਾਸੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੇ,
ਉਹ ਤਾਂ ਜੀ ਨਹੀਂ ਨਹੀਂ, ਉਹ ਤਾਂ ਜੀ ਹੁਕਮ ਦੇ ਬੰਦੇ ਆ। ਦੇਖੋ, ਐਂ ਤਾਂ ਪੁਲਿਸ ਦੀਆਂ ਕੁਰਬਾਨੀਆਂ ਬਹੁਤ ਵੱਡੀਆਂ ਨੇ ਸਾਡੇ। ਜੇ ਆਪਾਂ ਸਿੱਖ ਕੌਮ 'ਚ ਦੇਖੀਏ ਵੀ ਜਿਵੇਂ ਦਲਬਾਰ, ਆਪਾਂ ਇਹ ਨਹੀਂ ਕਹਿ ਸਕਦੇ ਮਜਬੂਰੀ ਬਣਾਤੀ। ਆਪਾਂ ਤਾਂ ਗੱਲ ਪਤਾ ਕੀ ਆ ਜੀ, ਮੈਂ ਇਹਨੂੰ ਨਹੀਂ ਗਿਣਦਾ, ਮੈਂ ਤਾਂ ਪਿੱਛੋਂ ਦੇਖਣਾ ਵੀ ਜਿੱਥੋਂ ਆਰਡਰ ਆਇਆ। ਗੱਲ ਤਾਂ ਉਹ ਹੈ, ਇਹ ਕੀ ਇਹਨਾਂ ਦੀ ਕੀ ਹਿੰਮਤ ਆ ਪੁਲਿਸ ਦੀ?
ਪਾਸੇ ਵੀ ਸੁੱਟ ਸਕਦੇ ਸੀ, ਉਹਨਾਂ ਨੂੰ ਪਤਾ ਹੀ ਹੈ ਗੁਰੂ ਗ੍ਰੰਥ
ਦੇਖੋ ਜੀ, ਗੱਲ ਸੁਣੋ ਮੇਰੀ, ਲੜਾਈ ਇਹਨਾਂ ਨੇ ਜਦੋਂ ਅੰਨੇ ਬਾਸ ਇੱਥੇ ਤਾਂ ਹਜ਼ਾਰਾਂ ਠਿੱਟਿਆ ਜੀ।
ਨਹੀਂ ਨਹੀਂ, ਇੱਕ ਪਾਸੇ ਕਿਉਂ ਸਿੱਟਣੇ? ਪਹਿਲਾਂ ਮੈਨੂੰ ਐ ਦੱਸੋ, ਇੱਕ ਪਾਸੇ ਕਿਉਂ ਸਿੱਟਣੇ ਸੀ? ਕੋਈ ਰੋੜਾਬਾੜੀ ਕਰ ਰਿਹਾ ਸੀ, ਕੋਈ ਇਹਨਾਂ ਪੱਥਰਬਾਜ਼ੀ ਕਰ ਰਿਹਾ ਸੀ, ਕੋਈ ਇਹਨਾਂ ਦਾ ਡਾਂਗ ਸਗਲ, ਇੱਕ ਪਾਸੇ ਵੀ ਕਿਉਂ ਸਿੱਟਦੇ?
ਆਈ ਆਬਜੈਕਸ਼ਨ।
ਫਰਾਂਸ 'ਚ ਪ੍ਰੋਟੈਸਟ 'ਚ ਉਹਨਾਂ ਨੇ ਪਾਰਲੀਮੈਂਟ ਭਰਤੇ, ਮਾਲ ਭਰਤੇ, ਤੂੜੀਆਂ ਪਾਤੀਆਂ, ਮੱਝਾਂ ਦਾ ਗੋਹਾ ਤੱਕ ਪਾਤਾ, ਉਹਨਾਂ ਦੀ ਸਰਕਾਰ ਨੇ ਉਂਗਲ ਨਹੀਂ ਲਾਈ। ਅਸੀਂ ਤਾਂ ਇੱਥੇ ਆ ਕੇ ਖੜੇ ਆ, ਅਸੀਂ ਰੋੜੇ ਵੀ ਮਾਰਦੇ, ਲੜਦੇ ਵੀ ਇਹਨਾਂ ਨਾਲ। ਕੀ ਅਸੀਂ ਇਹਨਾਂ ਦੇ ਇੰਨਾ ਕੁ ਮਾੜਾ ਕਰਤਾ ਕਿ ਅਸੀਂ ਇਹਨਾਂ ਦੇ ਬੰਬਾਂ ਦੇ ਮੁਹਤਾਜ ਆ? ਤੇ ਉੱਪਰ ਦੀ ਭੈਣੇ ਅਸੀਂ ਇਸੇ ਦੇਸ਼ ਦੇ ਆ, ਅਸੀਂ ਕੋਈ ਬਗਾਨੇ ਦੇਸ਼
ਅਸਲੀ ਮਾੜਾ ਦੇ ਬੰਦੀ ਸਿੰਘਾਂ ਤੇ ਸਰਕਾਰ ਬਣੀ ਆ, 24 ਘੰਟਿਆਂ ਦੇ ਇਨਸਾਫ ਤੇ ਬਣੀ ਆ। ਇਹ ਅਸਲੀ ਅਸਲੀ ਗੁਨਾਹਗਾਰ ਤਾਂ ਕੇਜਰੀਵਾਲ ਆ, ਜਿਹਨੇ ਲਾਰਾ ਲਾਇਆ ਵੀ 24 ਘੰਟਿਆਂ 'ਚ ਸਰਕਾਰ ਬਣਾਊ। ਇਹ ਤਾਂ ਹੁਕਮ ਦੇ ਬੰਦੇ ਆ, ਇਹਨਾਂ ਨਾਲ ਤਾਂ ਸਾਡੀ ਲੜਾਈ ਕੋਈ ਨਹੀਂ, ਸਿੱਧੀ ਗੱਲ ਆ ਜੀ।
ਹੁਣ ਜਿਹੜੇ ਅਕਾਲ ਤਖਤ ਦੇ ਜਿਹੜੇ ਜਥੇਦਾਰ ਨੇ, ਉਹਨਾਂ ਨੇ ਬਾਦਲ ਨੂੰ, ਬਾਦਲ ਮੰਨਿਆ ਨਾ ਮੈਂ ਬੇਅਦਬੀ ਕੀਤੀ,
ਸਾਡੀ ਤਾਂ ਲੜਾਈ ਉਹਨਾਂ ਨਾਲ ਆ ਵੀ ਜਿਨ੍ਹਾਂ ਨੇ ਸਾਨੂੰ ਪਿੱਛੋਂ ਉਹ ਕੀਤਾ ਗਾ। ਹੁਕਮ ਉਹਨੇ ਦਿੱਤਾ, ਪੁਲਿਸ ਦੀ ਕੀ ਹਿੰਮਤ ਆ ਵੀ ਚਲਾ ਦੂ।
ਉਹਨਾਂ ਨੇ ਮੰਨਿਆ ਨਾ ਵੀ ਕਿ ਬੇਅਦਬੀ ਅਸੀਂ ਕੀਤੀ, ਜਦੇ ਉਹਦਾ ਗਾਟਾ ਲਾਹ ਦਿੰਦੇ, ਅਸੀਂ ਉਹਨੂੰ ਜਥੇਦਾਰ ਮੰਨਦੇ।
ਉਹਦੇ ਸਾਲੇ ਦੇ ਸਾਡਾ ਬਾਣਾ ਪਵਾਤਾ ਚੋਰ ਦੇ ਦੇ।
ਸਾਡਾ ਕੋਈ ਜਥੇਦਾਰ ਨਹੀਂ। ਬਾਦਲ ਦੀ ਇੰਨੀ ਹਿੰਮਤ ਨਹੀਂ ਭਾਈ ਜਗਤਾਰ ਸਿੰਘ ਦੇ ਬਰਾਬਰ ਬਹਿ ਜਵੇ। ਜਿੱਧਰ ਭਾਈ ਜਗਤਾਰ ਸਿੰਘ ਦੇ ਬਰਾਬਰ ਬਹਿ ਗਿਆ, ਉਹ ਬਾਦਲ ਦਾ ਗਾਟਾ ਲੈ ਜਾਊਗਾ, ਕਿਉਂਕਿ ਜਿਹੜੇ ਜਥੇਦਾਰ ਨੇ ਨਾ, ਇਹ ਸਭ ਬੇਕਾਰ।
ਜਥੇਦਾਰ ਨਾਮਾਂ ਦੇ ਨਹੀਂ ਹੁੰਦੇ ਭੈਣੇ, ਕੰਮਾਂ ਦੇ ਹੁੰਦੇ ਨੇ। ਉਹ ਭਾਈ ਸਾਹਿਬ ਨੂੰ ਲੋਕਾਂ ਨੇ ਜੇਲ੍ਹ 'ਚ ਬੈਠਿਆਂ ਨੂੰ ਜਥੇਦਾਰ ਮੰਨਿਆ ਤੇ ਥਾਪਿਆ, ਕੋਈ ਤਾਂ ਕੁਆਲਿਟੀ ਸੀ ਨਾ। ਹੁਣ ਇਹਨਾਂ ਨੂੰ ਤੂੰ ਆਪਾਂ ਪਜਾਮੀ ਵਾਲਿਆਂ ਨੂੰ ਕਿਵੇਂ ਜਥੇਦਾਰ ਕਹਿ ਦਈਏ? ਅੱਜ ਸਾਡੇ ਗੋਲੇ ਚੱਲਦੇ ਆ, ਸਾਡਾ ਪਿਓ ਇੱਥੇ ਨਹੀਂ ਆਊਗਾ। ਮੇਰੇ ਪਿਓ ਨੇ ਮੈਨੂੰ ਘਰੋਂ ਬੈਠੇ ਨੇ ਦੋ ਤਿੰਨ ਫੋਨ ਕਰਤੇ ਵੀ ਮੁੰਡਿਆ ਮੈਂ ਆਹ ਚੀਜ਼ਾਂ ਦੇਖ ਰਿਹਾ, ਤੇ ਉਹ ਸਾਡੀ ਸਾਰੀ ਸਮੁੱਚੀ ਕੌਮ ਦਾ ਪਿਓ ਆ ਜਥੇਦਾਰ ਅਕਾਲ ਤਖਤ ਸਾਹਿਬ ਦਾ, ਰਘਬੀਰ ਸਿੰਘ ਵੀ, ਹਰਪ੍ਰੀਤ ਸਿੰਘ ਵੀ, ਪੰਜੇ ਜਥੇਦਾਰ। ਉਹਨਾਂ ਨੂੰ ਅੱਜ ਇੱਥੇ ਆ ਕੇ ਤਰਥੱਲੀ ਮਚਾ ਦੇਣੀ ਚਾਹੀਦੀ ਸੀ। ਆਉਣ ਤਾਂ ਸਹੀ, ਅਸੀਂ ਉਹਨਾਂ ਦੇ ਮੂਹਰੇ ਹੋ ਕੇ ਆਪਦੇ ਗਾਟੇ ਲਹਾਵਾਂਗੇ। ਸਾਡੇ ਪਿਓਆਂ ਨੂੰ ਅਸੀਂ ਕਿਵੇਂ ਹੱਥ ਲੱਗਣ ਦੇ ਦਾਂਗੇ? ਇੱਥੇ ਵੀ ਸਾਡੇ ਪਿਓ ਦੀ ਦਾੜੀ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰੀ ਆ, ਅਸੀਂ ਤਾਂ ਗਏ ਅੰਦਰ।
ਭੁੱਲਰ ਸਾਹਿਬ ਦੀ ਰਿਹਾਈ ਕਿੱਥੋਂ ਰੁਕੀ ਆ? ਕਿੱਥੋਂ ਰੁਕੀ ਆ ਭੁੱਲਰ ਸਾਹਿਬ ਦੀ ਰਿਹਾਈ?
ਅਸੀਂ ਅੱਗੇ ਨਹੀਂ ਸੀ ਗਏ, ਅਸੀਂ ਇੱਧਰ ਹੀ ਫਿਰ ਰਹੇ ਸੀ।
ਕੇਜਰੀਵਾਲ ਤੋਂ ਰੁਕੀ ਆ, ਕੇਜਰੀਵਾਲ ਤੋਂ ਭੁੱਲਰ ਸਾਹਿਬ ਦੀ ਰਿਹਾਈ।
ਬਿਲਕੁਲ ਭੈਣੇ,
ਅਸੀਂ ਤਾਂ ਜੜ ਤੱਕ ਜਾਣਾ। ਅਸੀਂ ਸਾਨੂੰ ਕੀ ਆ, ਟੱਕਰਾਂ ਐ ਕਰਾ ਦਿੰਦੇ ਆ। ਇੱਕ ਪਾਸੇ ਚਾਚੇ ਦਾ ਮੁੰਡਾ ਖੜਾ ਪੁਲਿਸ 'ਚ, ਤਾਏ ਦਾ ਮੁੰਡਾ ਖੜਾ ਬੱਬੂ ਬੁਧੇਰ ਇੱਧਰ ਕੌਮੀ ਇਨਸਾਫ ਮੋਰਚੇ 'ਚ ਹੈ, ਦੋਨੇ ਇੱਕੋ ਪਰਿਵਾਰ ਦੇ।
ਹਾਂ
ਮੈਂ ਨਹੀਂ ਇਹਨਾਂ ਨੂੰ ਨਿੰਦਦਾ, ਇਹ ਤਾਂ ਇਹਨਾਂ ਨੇ ਚਲਾਉਣ, ਇਹ ਹੋਰ ਚਲਾਉਣ, ਪਰ ਮੈਂ ਤਾਂ ਇਹ ਦੇਖਦਾ ਵੀ ਉਹਨਾਂ ਦੇ ਹੁਕਮ ਤੋਂ ਬਿਨਾਂ ਇਹ ਪੱਤਾ ਝੂਕ ਕੇ ਦਿਖਾਵੇ।
ਬਿਲਕੁਲ। ਹੁਕਮ ਕਿਹਨੇ ਦਿੱਤਾ?
ਸਾਡੇ ਇਹਨਾਂ ਨਾਲ ਕੋਈ ਟੱਕਰਾ ਨਹੀਂ ਪ੍ਰਸ਼ਾਸਨ ਨਾਲ।
ਇਹ ਜਿਹੜੀ ਬੇਅਦਬੀ ਹੈ ਨਾ ਪਿੰਡਾਂ 'ਚ ਹੋ ਰਹੀ, ਇਹ ਰੁਕ ਸਕਦੀਆਂ ਨੇ। ਪਿੰਡ 'ਚ ਹੁਣ 500-700 ਬੰਦਾ ਹੁੰਦਾ, ਪੰਜ ਪੰਜ ਨੌਜਵਾਨ ਪਹਿਰਾ ਲਾਉਣ ਗੁਰੂ ਘਰ 'ਚ ਰੋਜ਼, ਬੇਅਦਬੀ ਨਹੀਂ ਹੋਊਗੀ। ਆਪਾਂ ਆਪਣਾ ਘਰ ਵੀ ਸੁੰਨਾ ਛੱਡ ਕੇ ਨਹੀਂ ਜਾਂਦੇ ਸਿੰਘੋ, ਆਪਣੇ ਘਰ ਜਾਓਗੇ ਲੋਕਾਂ ਨੂੰ ਵੀ ਕਹਿ ਕੇ ਜਾਓਗੇ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਦਰਦ ਝਲਕ ਰਿਹਾ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੇ ਇਨਸਾਫ ਦੇ ਲਈ ਡਟੇ ਹੋਏ ਸੀ, ਪਰ ਉਸੇ ਇਨਸਾਫ ਦੀ ਜਗ੍ਹਾ ਅੱਜ ਫੇਰ ਬੇਅਦਬੀ ਕਰਵਾ ਕੇ ਬੈਠ ਕੇ। ਤੁਸੀਂ ਦੇਖ ਸਕਦੇ ਹੋ ਪਾਣੀ ਦੀਆਂ ਬੁਛਾੜਾਂ ਚੱਲੀਆਂ, ਅਥਰੂ ਗੈਸ ਦੇ ਗੋਲੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਟੈਂਟ ਦੇ ਉੱਪਰ ਚਲਾਏ ਗਏ। ਤੁਸੀਂ ਦੇਖ ਸਕਦੇ ਹੋ ਕਿੱਦਾਂ ਦਰਦ ਜਿਹੜਾ ਨੌਜਵਾਨਾਂ ਦਾ ਝਲਕ ਰਿਹਾ, ਦੁੱਖ ਲੱਗ ਰਿਹਾ ਵੀ ਅੱਜ ਕੀ ਸਿਲਾ ਜਿਹੜਾ ਮਿਲ ਰਿਹਾ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਧੰਨਵਾਦ।